ਸਿੱਖ ਧਰਮ ਇਨਸਾਨੀਅਤ ਦਾ ਧਰਮ ਹੈ। ਸਿੱਖ ਧਰਮ ਅੰਦਰ ਲਹੂ ਭਿੱਜਾ ਇਤਿਹਾਸ ਹਮੇਸ਼ਾ ਚੱਲਦਾ ਰਿਹਾ ਹੈ। ਕੋਈ ਵੀ ਕੌਮ ਮਾੜੀ ਨਹੀਂ ਹੈ। ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਸਾਰੇ ਪਰਮਾਤਮਾ ਦੇ ਜਾਏ ਹੋਏ ਹਾਂ। ਪਰ ਕਈ ਵਾਰ ਜੋ ਸਮੇਂ ਦੇ ਹਾਕਮ ਹੁੰਦੇ ਨੇ, ਉਹ ਕੋਈ ਵੀ ਹੋਣ, ਉਹ ਜਨਤਾ ਤੇ ਜਦੋਂ ਜ਼ੁਲਮ ਕਰਦੇ ਨੇ ਤਾਂ ਉਸ ਦੇ ਨਾਲ ਫਿਰ ਇਤਿਹਾਸ ਬਣਦਾ ਹੈ। ਤੋ ਅੱਜ ਮੈਂ ਆਪ ਦੇ ਸਾਹਮਣੇ ਭਾਈ Shahbaz Singh ਤੇ ਭਾਈ Subeg Singh, ਜਿਨ੍ਹਾਂ ਨੂੰ ਜ਼ਾਲਮਾਂ ਨੇ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ, ਉਹਨਾਂ ਬਾਰੇ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ। ਸੂਝਵਾਨ ਸਿਆਣੇ Subeg Singh ਜੀ, ਸੂਝਵਾਨ ਸਿਆਣੇ Subeg Singh ਜੀ, ਜੋ ਲਾਹੌਰ ਅੰਦਰ ਠੇਕੇਦਾਰ ਹੈ ਸਨ, ਮਿਲੀ ਹੋਈ ਸੀ ਹਾਕਮੀ ਉਹਨਾਂ ਤਾਈਂ, ਹਿੰਦੂ ਮੁਸਲਮ ਵੀ ਕਰਦੇ ਸਤਿਕਾਰ ਹੈ ਸਨ। ਸਮੇਂ ਸਮੇਂ ਤੇ ਕਰਦੇ ਵਿਚੋਲਗੀਰੀ ਤੇ ਮੁਖੀ ਸਿੰਘਾਂ ਤੇ ਮੁਗਲਾਂ ਵਿਚਕਾਰ ਹੈ ਸਨ। ਕਹਿੰਦੇ ਸਿੱਖੀ ਦਾ ਸਾਰੇ ਵਕੀਲ ਉਸ ਨੂੰ, ਕਿਉਂਕਿ ਸਿੱਖਾਂ ਦੇ ਮਦਦਗਾਰ ਹੈ ਸਨ। ਤੋ ਖਾਨ ਜ਼ਕਰੀਏ ਨੇ ਉਹਨਾਂ ਦਿਨਾਂ ਅੰਦਰ, ਖਾਨ ਜ਼ਕਰੀਏ ਨੇ ਉਹਨਾਂ ਦਿਨਾਂ ਅੰਦਰ ਕੀਤਾ ਸਿੱਖਾਂ ਦਾ ਬੜਾ ਸ਼ਿਕਾਰ ਉਦੋਂ। ਸਿੱਖ ਜਿਉਂਦੇ ਜਾਂ ਮੁਰਦੇ ਪਕੜ ਕੇ ਤੇ ਲਿਆਏ ਜਾਂਦੇ ਲਾਹੌਰ ਦਰਬਾਰ ਉਦੋਂ। ਧਰਤੀ ਵਿੱਚ ਸਨ ਜਿਉਂਦੇ ਨੂੰ ਗੱਡ ਦਿੰਦੇ, ਚਿਣਵਾ ਦਿੰਦੇ ਜਾਂ ਵਿੱਚ ਦੀਵਾਰ ਉਦੋਂ। ਕੋਤਵਾਲ ਬਣ ਕੇ ਭਾਈ ਸਾਹਿਬ ਹੋਰਾਂ ਸਭ ਦਾ ਕੱਢ ਕੇ ਕੀਤਾ ਸਸਕਾਰ ਉਦੋਂ। ਬਾਅਦ ਜ਼ਕਰੀਏ ਤੋਂ ਫਿਰ ਪੁੱਤ ਉਸ ਦਾ ਹੈ ਸੀ ਸੂਬੇ ਦਾ ਸੂਬੇਦਾਰ ਬਣਿਆ। ਭਾਈ ਸਾਹਿਬ ਦੀ ਚੜ੍ਹਤ ਨੂੰ ਵੇਖ ਕੇ ਤੇ ਹਰ ਇੱਕ ਕਾਜ਼ੀ ਸੀ ਚੁਗਲ ਮਾਰ ਬਣਿਆ। ਕਰਦਾ ਹਿੰਦੂਆਂ ਸਿੱਖਾਂ ਦੀ ਤਰਫਦਾਰੀ, ਸਾਡੇ ਲਈ ਇਹ ਵੱਡੀ ਵੰਗਾਰ ਬਣਿਆ। ਨਹੀਂ ਹਜ਼ਰਤ ਮੁਹੰਮਦ ਦੀ ਸਿਫਤ ਕਰਦਾ, ਸਿੱਖ ਕੌਮ ਦਾ ਇਹ ਖਿਦਮਤਗਾਰ ਬਣਿਆ। ਨਹੀਂ ਹਜ਼ਰਤ ਮੁਹੰਮਦ ਦੀ ਸਿਫਤ ਕਰਦਾ, ਸਿੱਖ ਕੌਮ ਦਾ ਇਹ ਖਿਦਮਤਗਾਰ ਬਣਿਆ। ਤੇ Shahbaz Singh ਪੁੱਤ Subeg Singh ਦਾ। Shahbaz Singh ਪੁੱਤ Subeg Singh ਦਾ, ਹੋਣਹਾਰ ਸੀ ਉਹ ਨੌਜਵਾਨ ਸੋਹਣਾ। ਜੋ ਪੜ੍ਹਾਉਂਦਾ ਸੀ ਮੌਲਵੀ ਉਸ ਤਾਈਂ, ਕਹਿੰਦਾ ਹੋਰ ਨਹੀਂ ਤੇਰੇ ਸਮਾਨ ਸੋਹਣਾ। ਆਪਣੀ ਧੀ ਨਾਲ ਤੇਰਾ ਨਿਕਾਹ ਕਰਨਾ, ਬਣ ਜਾ ਤੂੰ ਹੁਣ ਤਾਂ ਮੁਸਲਮਾਨ ਸੋਹਣਾ। ਆ ਸਿੱਖੀ ਛੱਡ ਕੇ ਦੀਨ ਕਬੂਲ ਕਰ ਲੈ, ਤੈਨੂੰ ਮਿਲੂਗਾ ਮਾਨ ਸਨਮਾਨ ਸੋਹਣਾ। ਤੇ ਅੱਗੋਂ ਕਿਹਾ ਸ਼ਹਬਾਜ਼ ਨੇ ਮੌਲਵੀ ਨੂੰ, ਅੱਗੋਂ ਕਿਹਾ ਸ਼ਹਬਾਜ਼ ਨੇ ਮੌਲਵੀ ਨੂੰ, ਨਹੀਂ ਮੈਂ ਘਰੋਂ ਹੋ ਕਦੇ ਬੇਘਰ ਸਕਦਾ, ਮੈਨੂੰ ਸਿੱਖੀ ਪਿਆਰੀ ਏ ਜਿੰਦ ਨਾਲੋਂ, ਮੈਂ ਇਸਲਾਮ ਕਬੂਲ ਨਹੀਂ ਕਰ ਸਕਦਾ। ਸਿੱਖ ਕਦੇ ਡਰਾਉਂਦਾ ਨਹੀਂ ਕਿਸੇ ਤਾਈਂ, ਨਾ ਹੀ ਕਦੇ ਵੀ ਕਿਸੇ ਤੋਂ ਡਰ ਸਕਦਾ। ਕਿਸੇ ਕੀਮਤ ਤੇ ਕਿਸੇ ਹਾਲਾਤ ਅੰਦਰ ਤੇਰੀ ਧੀ ਨੂੰ ਮੈਂ ਨਹੀਂ ਵਰ ਸਕਦਾ। ਕਿਸੇ ਕੀਮਤ ਤੇ ਕਿਸੇ ਹਾਲਾਤ ਅੰਦਰ ਤੇਰੀ ਧੀ ਨੂੰ ਮੈਂ ਨਹੀਂ ਵਰ ਸਕਦਾ। ਤੇ ਫੇਰ ਮੌਲਵੀ ਕਿਹਾ ਪਿਆਰ ਦੇ ਨਾਲ, ਫੇਰ ਮੌਲਵੀ ਕਿਹਾ ਪਿਆਰ ਦੇ ਨਾਲ, ਬੱਚੇ ਜਾਨ ਗਵਾਉਣ ਦਾ ਕੀ ਫਾਇਦਾ, ਸੋਹਣਾ ਅਤੇ ਸੁਨੱਖਾ ਸਰੀਰ ਤੇਰਾ, ਇਹਦੇ ਟੂੰਬੇ ਅਡਵਾਉਣ ਦਾ ਕੀ ਫਾਇਦਾ। ਖਿੜਿਆ ਹੋਇਆ ਏ ਫੁੱਲ ਗੁਲਾਬ ਵਾਂਗੂ, ਏਡੀ ਛੇਤੀ ਮੁਰਝਾਉਣ ਦਾ ਕੀ ਫਾਇਦਾ। ਕਰ ਲੈ ਦੀਨ ਇਸਲਾਮ ਕਬੂਲ ਕਾਕਾ, ਮੱਥਾ ਮੌਤ ਨਾਲ ਲਾਉਣ ਦਾ ਕੀ ਫਾਇਦਾ। ਕਰ ਲੈ ਦੀਨ ਇਸਲਾਮ ਕਬੂਲ ਕਾਕਾ, ਮੱਥਾ ਮੌਤ ਨਾਲ ਲਾਉਣ ਦਾ ਕੀ ਫਾਇਦਾ। ਤੇ ਸ਼ਾਹਬਾਜ਼ ਨੇ ਕਿਹਾ ਫਿਰ ਕੜਕ ਕੇ ਤੇ, ਸ਼ਾਹਬਾਜ਼ ਨੇ ਕਿਹਾ ਫਿਰ ਕੜਕ ਕੇ ਤੇ, ਧਰਮੀ ਧਰਮ ਤੋਂ ਸਦਾ ਕੁਰਬਾਨ ਹੁੰਦੇ, ਪਲ ਪਲ ਮਰਨ ਨਾਲੋਂ ਮਰਦੇ ਇੱਕ ਵਾਰੀ, ਆ ਸੱਚੇ ਸੁੱਚੇ ਜੋ ਧਰਮੀ ਇਨਸਾਨ ਹੁੰਦੇ। ਬਚ ਸਕਿਆ ਨਹੀਂ ਕੋਈ ਵੀ ਮੌਤ ਕੋਲੋਂ, ਬਚ ਸਕਿਆ ਨਹੀਂ ਕੋਈ ਵੀ ਮੌਤ ਕੋਲੋਂ, ਕਿਉਂਕਿ ਮੌਤ ਦੇ ਪੰਜੇ ਬਲਵਾਨ ਹੁੰਦੇ। ਆ ਸੀਸ ਤਲੀ ਤੇ ਧਰ ਕੇ ਚੱਲਦੇ ਜੋ, ਸਿੱਖ ਧਰਮ 'ਚ ਉਹੀਓ ਪ੍ਰਵਾਨ ਹੁੰਦੇ। ਸੀਸ ਤਲੀ ਤੇ ਧਰ ਕੇ ਚੱਲਦੇ ਜੋ, ਸਿੱਖ ਧਰਮ 'ਚ ਉਹੀਓ ਪ੍ਰਵਾਨ ਹੁੰਦੇ।
ਆਖਰਕਾਰ ਫਿਰ ਮੌਲਵੀ ਅਤੇ ਕਾਜ਼ੀ, ਆਖਰਕਾਰ ਫਿਰ ਮੌਲਵੀ ਅਤੇ ਕਾਜ਼ੀ ਇਕੱਠੇ ਹੋ ਕੇ ਸਾਜ਼ਿਸ਼ਾਂ ਘੜਨ ਲੱਗੇ। ਸੱਪ ਵਾਂਗ ਉਹ ਘੋਲ ਕੇ ਵਿਸ ਆਪਣੀ, ਅੰਦਰੋਂ ਅੰਦਰ ਸਨ ਕੁੜ੍ਹਨ ਤੇ ਕੜ੍ਹਨ ਲੱਗੇ। ਕਰਦੇ ਨਹੀਂ ਕੁਰਾਨ ਦਾ ਅਦਬ ਕਾਫਰ, ਸ਼ਬਦ ਸੂਬੇ ਦੇ ਕੰਨਾਂ 'ਚ ਵੜਨ ਲੱਗੇ। ਤਅੱਸਬ ਪੁਣੇ ਦੀ ਅੱਗ ਦੇ ਸੜੇ ਹੋਏ, ਦੋਸ਼ ਸਿੰਘਾਂ ਦੇ ਸਿਰਾਂ ਤੇ ਮੜ੍ਹਨ ਲੱਗੇ। ਤਅੱਸਬ ਪੁਣੇ ਦੀ ਅੱਗ ਦੇ ਸੜੇ ਹੋਏ, ਦੋਸ਼ ਸਿੰਘਾਂ ਦੇ ਸਿਰਾਂ ਤੇ ਮੜ੍ਹਨ ਲੱਗੇ। ਤੋ ਆ ਕੇ ਸੂਬੇ ਨੇ ਇਹਨਾਂ ਦੀ ਚੁੱਕ ਕੇ ਅੰਦਰ, ਆ ਕੇ ਸੂਬੇ ਨੇ ਇਹਨਾਂ ਦੀ ਚੁੱਕ ਕੇ ਅੰਦਰ, ਕਰ ਦਿੱਤੇ ਸਨ ਦੋਸ਼ੀ ਕਰਾਰ ਦੋਵੇਂ। ਛੱਡ ਦਿਆਂ ਮੈਂ ਇਹਨਾਂ ਤੇ ਦਇਆ ਕਰਕੇ, ਕਰ ਲੈਣ ਜੇ ਦੀਨ ਸਵੀਕਾਰ ਦੋਵੇਂ। ਤੇ ਜੇਕਰ ਨਹੀਂ ਇਸਲਾਮ ਕਬੂਲ ਕਰਦੇ, ਦੇਵੋ ਚਰਖੜੀ ਚਾੜ੍ਹ ਕੇ ਮਾਰ ਦੋਵੇਂ। ਉਦੋਂ ਤੱਕ ਨਾ ਉੱਤੋਂ ਉਤਾਰਿਆ ਜੇ, ਜਦ ਤੱਕ ਹੋਣ ਨਾ ਇਹ ਠੰਡੇ ਠਾਰ ਦੋਵੇਂ। ਉਦੋਂ ਤੱਕ ਨਾ ਉੱਤੋਂ ਉਤਾਰਿਆ ਜੇ, ਜਦ ਤੱਕ ਹੋਣ ਨਾ ਇਹ ਠੰਡੇ ਠਾਰ ਦੋਵੇਂ। ਤੇ ਭਾਈ ਸਾਹਿਬ ਤਦ ਜੋਸ਼ ਵਿੱਚ ਕਹਿਣ ਲੱਗੇ, ਭਾਈ ਸਾਹਿਬ ਤਦ ਜੋਸ਼ ਵਿੱਚ ਕਹਿਣ ਲੱਗੇ, ਖਿੜੇ ਮੱਥੇ ਤਸੀਹੇ ਹਾਂ ਝੱਲ ਸਕਦੇ, ਇੱਕ ਗੱਲ ਪਰ ਸੂਬਿਆ ਯਾਦ ਰੱਖੀਂ, ਧਰਮ ਜ਼ੋਰ ਨਾਲ ਕਦੇ ਨਹੀਂ ਚੱਲ ਸਕਦੇ। ਧਰਮ ਫੈਲਦੇ ਪਿਆਰ ਉਪਦੇਸ਼ ਦੇ ਨਾਲ, ਜ਼ਬਰਦਸਤੀ ਨਹੀਂ ਫੁੱਲ ਤੇ ਫਲ ਸਕਦੇ। ਸਿੱਖ ਧਰਮ ਇਹ ਧਰਮ ਮਨੁੱਖਤਾ ਦਾ, ਇਹਨੂੰ ਛੱਡ ਨਹੀਂ ਤੁਸਾਂ ਚ ਰਲ ਸਕਦੇ। ਸਿੱਖ ਧਰਮ ਇਹ ਧਰਮ ਮਨੁੱਖਤਾ ਦਾ, ਇਹਨੂੰ ਛੱਡ ਨਹੀਂ ਤੁਸਾਂ ਚ ਰਲ ਸਕਦੇ। ਤੇ ਚਾੜ੍ਹ ਦਿੱਤੇ ਫਿਰ ਜ਼ਾਲਮਾਂ ਚਰਖੜੀ ਤੇ, ਚਾੜ੍ਹ ਦਿੱਤੇ ਫਿਰ ਜ਼ਾਲਮਾਂ ਚਰਖੜੀ ਤੇ, ਕੱਸ ਕੇ ਵਿੱਚ ਸ਼ਿਕੰਜਿਆਂ ਬੀੜ ਦੋਵੇਂ। ਪਿੰਜ ਦਿੱਤੇ ਸੀ ਰੂੰ ਦੇ ਵਾਂਗ ਜਾਚਕ, ਦਿਨ ਦਿਹਾੜੇ ਹੀ ਸਾਹਮਣੇ ਭੀੜ ਦੋਵੇਂ। ਖੂਨ ਦੀਆਂ ਤਤੀਰੀਆਂ ਛੁੱਟ ਪਈਆਂ, ਗੰਨੇ ਵਾਂਗ ਜਦ ਦਿੱਤੇ ਨਪੀੜ ਦੋਵੇਂ। ਜਪਦੇ ਵਾਹਿਗੁਰੂ ਵਾਹਿਗੁਰੂ ਖਿੜੇ ਮੱਥੇ, ਸਹਿ ਗਏ ਸਿਰਾਂ ਤੇ ਬਣੀ ਹੋਈ ਭੀੜ ਦੋਵੇਂ। ਜਪਦੇ ਵਾਹਿਗੁਰੂ ਵਾਹਿਗੁਰੂ ਖਿੜੇ ਮੱਥੇ, ਸਹਿ ਗਏ ਸਿਰਾਂ ਤੇ ਬਣੀ ਹੋਈ ਭੀੜ ਦੋਵੇਂ। ਸਹਿ ਗਏ ਸਿਰਾਂ ਤੇ ਬਣੀ ਹੋਈ ਭੀੜ ਦੋਵੇਂ। ਸਹਿ ਗਏ ਸਿਰਾਂ ਤੇ ਬਣੀ ਹੋਈ ਭੀੜ ਦੋਵੇਂ।